ਇਹ ਮਤਲਬ ਆਪਣਾ ਇੰਡੀਆ ਦਾ ਆਖਰੀ ਪਹਾੜ ਆ, ਉਹ ਤੋਂ ਅੱਗੇ ਪਾਕਿਸਤਾਨ ਆ ਜਾਂਦਾ ਹੈ।
ਪੰਜਾਬੀਆਂ ਦਾ ਖੂਨ ਗਰਮ ਹੁੰਦਾ ਹੈ।
ਹਾਂ।
ਸੱਚਮੁੱਚ ਹੀ ਗਰਮ ਹੈ।
ਹਾਂ।
ਥੱਲੇ ਚੱਪਲਾਂ, ਨਿੱਕਰ।
ਹਾਂ।
ਠੀਕ ਹੈ, ਔਰ ਉੱਪਰ ਦੇ ਕੰਬਲ।
ਉੱਥੇ ਫਿਰ ਆ ਨਦੀ ਆ ਜਾਂਦੀ ਹੈ, ਪਾਣੀ ਆ ਜਾਂਦਾ, ਤਾਂ ਕਰਕੇ ਬਰਫ਼ ਦੇ ਉੱਪਰ ਦੀ ਆਪਾਂ ਕ੍ਰਾਸ ਕਰਕੇ ਅੱਗੇ ਇੱਧਰ ਨੂੰ ਜਾਵਾਂਗੇ। ਬਾਈ ਸੁਖਬੀਰ, ਦਿਖਾਈ ਮਾੜਾ ਜਿਹਾ ਮੂੰਹ। ਆਹ ਦੇਖ ਲਓ। ਗੁੱਡ ਮਾਰਨਿੰਗ ਦੋਸਤੋ, ਸਵੇਰ ਦਾ ਮਾਹੌਲ, 6:30 ਹੋ ਗਏ ਤੇ ਰੈਡੀ ਹੋ ਰਹੇ ਨੇ ਸਾਰੇ ਆਪਣੇ ਦੋਸਤ ਮਿੱਤਰ। ਬਾਕੀ ਟੈਂਟ ਟੁੰਟਾਂ ਵਾਲੇ ਸਭ ਆਪੋ ਆਪਣੀਆਂ ਤਿਆਰੀਆਂ ਵਿਆਰੀਆਂ ਕਰਨ ਲੱਗੇ ਹੋਏ ਨੇ, ਕਿਉਂਕਿ ਸਵੇਰੇ ਸਾਝਰੇ ਉੱਠ ਕੇ ਸਭ ਨੇ ਖਾਣਾ ਬਣਾਉਣਾ ਹੁੰਦਾ, ਟੈਂਟ ਟੁੰਟ ਪੈਕ ਕਰਨੇ ਹੁੰਦੇ ਤੇ ਅੱਗੇ ਦੇ ਸਫ਼ਰ ਲਈ ਜਾਣਾ ਹੁੰਦਾ ਹੈ। ਤੇ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ। ਕੁਝ ਬ੍ਰੇਕਫਾਸਟ ਕਰ ਰਹੇ ਨੇ, ਕੁਝ ਚਾਹ ਪੀ ਰਹੇ ਨੇ ਤੇ ਇੱਧਰ ਆਪਣੇ ਸਿੰਘ ਸਾਹਿਬ ਦਸਤਾਰ ਸਜਾ ਰਹੇ ਨੇ। ਹਾਂਜੀ ਸਿੰਘ ਸਾਹਿਬ।
ਓਕੇ ਜੀ, ਓਕੇ।
ਓਕੇ ਰਿਪੋਰਟ।
ਫੁੱਲ ਓਕੇ ਕੰਮ।
ਬਹੁਤ ਹੀ ਸੋਹਣਾ ਮਾਹੌਲ, kashmir ਦੇ ਨਜ਼ਾਰੇ।
ਪੂਰੇ ਪੂਰਾ ਆਨੰਦ ਆ ਰਿਹਾ।
ਆਨੰਦ ਆ ਰਿਹਾ।
ਹੋਰ।
ਵਧੀਆ ਮਾਹੌਲ ਹੈ।
ਪੂਰਾ ਪੂਰਾ ਜੀ, ਪੂਰਾ ਮਾਹੌਲ ਵਧੀਆ।
ਲਓ ਬਈ, ਬ੍ਰੇਕਫਾਸਟ ਹੋ ਗਿਆ ਰੈਡੀ। देख भाई, ਕੀ ਆ कार्तिक, ब्रेकफास्ट में क्या है, चेक करो। क्या है भाई ब्रेकफास्ट में? इसको भी नहीं पता होता, ये सिर्फ सर्व करता है, इसको पता नहीं होता। सब्जी कौन सी सब्जी है? देखो, कड़छी घुमाओ। वाह, ये तो नजारा आ गया यार। चना, चना दाल और साथ में रोटी है ना, यही है?
ਚਨਾ।
चना ते साथ में रोटी, बहुत बढ़िया, ਓਕੇ ਰਿਪੋਰਟ ਹੈ। ਉਹ ਕੁੜੀ ਖੜੀ ਆ ਉਧਰ ਇੱਕ, ਇਹ ਕਰਨ ਲੱਗੇ ਸਟ੍ਰੈਚਿੰਗ। ਬ੍ਰੇਕਫਾਸਟ ਕਰੋ, ਬ੍ਰੇਕਫਾਸਟ। ਆ ਜਾਓ ਵੀ ਮਿੱਤਰੋ। Breakfast start. ਕਿਵੇਂ ਬਾਈ ਕਰਦੇ, ਖਾ ਕੇ ਦੇਖ।
ਵਧੀਆ ਹੈ, ਟੇਸਟੀ ਆ, ਸਵਾਦ ਆ ਬਾਈ ਕੰਮ। ਕੇਰਲਾ ਗੈਂਗ ਕਰੋ ਬ੍ਰੇਕਫਾਸਟ ਬਾਈ। ਲਿਆਉਣਾ ਲਿਆਉਣਾ ਬਾਈ, ਆ ਗਿਆ ਅਲੀ ਦਮ ਅਲੀ, ਅਲੀ ਦਮ ਅਲੀ ਅਲੀ।
क्या सर?
आप कोई पैर मार के रोटी ला दो यार, नमक बोल कर दी।
ਬੰਦੇ।
ਮਾਰੋ ਮਾਰੋ ਲਾ।
ਹਾਂ ਵੀ, ਕਿਵੇਂ ਆ ਦਾਲ ਸਬਜੀ?
ਬੜੀ ਘੈਂਟ।
ਇੱਕ ਨੰਬਰ ਆ। ਠੀਕ ਆ ਮਾਹੌਲ?
ਇੱਕ ਨੰਬਰ।
ਕਰ ਲਓ ਕਰ ਲਓ ਫਿਰ ਸ਼ਾਦੀ ਪੇਟ ਪੂਜਾ, ਚੱਲੀਏ ਫਿਰ।
ਜਨਮ ਦਿਨ ਆ ਮੁੰਡੇ ਦਾ ਅੱਜ।
ਕਿਹੜੇ ਦਾ ਬਾਈ?
ਆਂਦਾ Happy birthday ਜੀ, happy birthday ਜੀ, ਹੈਪੀ ਬਰਥਡੇ।
Happy birthday, happy birthday ਬਾਈ, ਵਧਾਈਆਂ ਤੈਨੂੰ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਜੀ ਜਨਮ ਦਿਨ ਦੀਆਂ।
ਕਿੰਨੇ ਸਾਲਾਂ ਦਾ ਹੋ ਗਿਆ? 38 ਦਾ?
ਇੱਕੀਆਂ ਦਾ।
21 ਦਾ?
नहीं सर, ये झूठ है।
ਠੀਕ ਹੈ।
ਝੂਠ ਆ। 10 ਵਜੇ ਦਾ ਜਨਮ ਦਿਨ ਅੱਜ।
हाँ सर।
ਚਾਕਲੇਟ ਦੇ ਦੇਣੀ ਨਾ ਤੈਨੂੰ ਹੁਣੇ ਹੀ।
ਇਹਨੂੰ ਤਾਂ ਚਾਕਲੇਟ ਦਿਆ ਜਨਮ ਦਿਨ ਤੇ ਦੇਤੀ इसके जन्मदिन पे चॉकलेट बांट दिया हमने, है ना?
ਦੇਤੀ ਆ। ਚਾਕਲੇਟ ਦੇਤੀ ਆ ਜੀ।
बांटी है ना आज?
हाँ भाई, सबको बांट दी मैंने चॉकलेट आपके जन्मदिन।
ਹਾਂ, ਤੇਰੇ ਜਨਮ ਦਿਨ ਤੇ ਬਾਈ ਦੇਖ ਲੈ ਚਾਕਲੇਟ ਕਹਿੰਦਾ ਸਾਰਿਆਂ ਨੂੰ ਵੰਡਤੀ ਅਲੀ ਨੇ ਅੱਜ। ਚੱਲ ਵਧਾਈਆਂ ਬਾਈ, ਇੱਕ ਨੇ ਟਰੈਕ ਕਰਦਾ ਰਹੇ, ਪਹਾੜ ਚੜ੍ਹਦਾ ਰਹੇ।
शाबाश शाबाश शाबाश। आप भी करोगे ट्राई?
हाँ तो मुशर्रफ भाई, क्या हाल चाल है? तो गड़सर में हैं अभी हम।
अभी हम गड़सर में हैं।
अच्छा,
आज हम गड़सर से जा रहे हैं सतसर, जो कि हमारा टोटल डिस्टेंस 10 किलोमीटर है।
ठीक है,
हमारा आज हॉट लंच होगा वहाँ पे, ठीक है।
ओके। अच्छा, तो कैसा रहेगा आज का, मतलब ज़्यादा टफ है या नॉर्मल है?
नहीं नहीं, आज तो यही 1-1.5 किलोमीटर थोड़ा असेंड है, उसके बाद प्लेन है टोटली।
ओके, तो वो सतसर लेक है, बढ़िया लेक है।
हाँ सर, बढ़िया बढ़िया सर, मज़ा आएगा।
चलो ठीक है भाई, बहुत बढ़िया। ਲਓ ਬਾਈ, ਤਿਆਰੀਆਂ ਬਿਆਰੀਆਂ, ਬੈਗ ਬੂਗ ਪੈਕ ਕਰਤੇ। ਅੱਜ ਜਾਣਾ ਸਤਸਰ ਲੇਕ ਆਪਾਂ ਨੇ ਗੜਸਰ ਤੋਂ 10 ਕਿਲੋਮੀਟਰ ਜਾਣਾ ਹੈ ਤੇ ਸੌਖਾ ਹੀ ਕੰਮ ਆ, ਕਹਿੰਦੇ ਜ਼ਿਆਦਾ ਔਖਾ ਨਹੀਂ ਹੈਗਾ। ਦੇਖਦੇ ਆ ਬਾਕੀ ਕੋਚ ਸਾਹਿਬ ਰੈਡੀ ਹੋ ਚੁੱਕੇ ਨੇ। ਹਾਂਜੀ ਕੋਚ ਸਾਹਿਬ, ਗੋਡਾ ਕਿਵੇਂ ਆ? ਕੋਚ ਸਾਹਿਬ ਦਾ ਗੋਡਾ ਸੱਟ ਲੱਗੀ ਹੋਈ ਸੀ, ਉੱਕੜੇ ਕੰਮ ਖਿੱਚੀ ਫਿਰਦੇ ਨੇ। ਕਿਹੜਾ ਹੀ ਆ ਕੰਮ।
ਗੇੜੇ ਕਢਾਈ ਜਾਂਦੇ ਪੂਰੇ।
ਹਾਂ ਹਾਂ, ਠੰਡ ਤੰਗ ਕਰਦੀ ਆ, ਠੰਡ 'ਚ ਹਾਰਡ ਹੋ ਜਾਂਦਾ ਨਾ, ਆਕੜ ਜਾਂਦਾ, ਸੁੰਨ ਜਿਹਾ ਹੋ ਜਾਂਦਾ,
ਠੰਡ ਤੰਗ ਕਰਦੀ ਆ, ਸੁੰਨ ਹੀ ਹੋ ਜਾਂਦਾ। ਗਰਮੀ ਹੋਵੇ ਤਾਂ ਗਰਮ ਹੋ ਕੇ ਵਧੀਆ ਤੁਰ ਪੈਂਦਾ,
ਤੁਰ ਪੈਂਦਾ। ਸਵੇਰੇ ਸਵੇਰੇ ਔਖਾ ਹੁੰਦਾ, ਬਾਅਦ 'ਚ ਤਾਂ ਹੋ ਜਾਂਦਾ।
ਉਦੋਂ ਬਾਅਦ ਤਾਂ ਗਰਮੀ ਫੜ ਲੈਂਦਾ।
ਸਹੀ ਹੈ, ਸਹੀ ਹੈ। ਉਹ ਜਾਣਾ ਬਾਈ ਆਪਾਂ ਨੇ। ਲਓ ਜੀ, ਤੀਜੇ ਚੌਥੇ ਦਿਨ ਹੋ ਗਏ ਜੀ ਆਪਾਂ ਨੂੰ, ਤੀਸਰਾ ਦਿਨ ਹੈ, ਚੌਥਾ, ਚੌਥਾ ਦਿਨ, ਚੌਥੇ ਦਿਨ ਦਾ ਟਰੈਕ ਸਟਾਰਟ ਹੈ ਤੇ ਮਾਹੌਲ ਬਹੁਤ ਸੋਹਣਾ ਖੂਬਸੂਰਤ ਆ।
ਚੌਥਾ ਦਿਨ।
ਇੱਧਰ ਦਿਖਾਉਂਦੇ ਤੁਹਾਨੂੰ।
ਇੱਥੋਂ ਆਪਾਂ ਨੇ ਉਹ ਰਸਤਾ ਚੜ੍ਹ ਕੇ ਉੱਪਰ ਨੂੰ ਜਾਣਾ ਹੈ। ਇੱਥੋਂ ਐਂ ਚੜ੍ਹ ਕੇ ਫਿਰ ਆਹ ਪਹਾੜ ਦੇ ਨਾਲ ਨਾਲ ਆਪਾਂ ਨੇ ਇੱਥੇ ਦੇ ਚੱਲ ਕੇ ਉਹ ਸਿਰੇ ਤੱਕ ਜਾਣਾ ਹੈ ਟੈਂਟਾਂ ਦੇ ਉੱਪਰ ਦੀ। ਤੇ ਹੁਣ ਜਾ ਰਹੇ ਹਾਂ, ਨਦੀ ਪਾਰ ਕਰਨੀ ਹੈ ਪਹਿਲਾਂ, ਨਦੀ ਪਾਰ ਕਰਕੇ ਅੱਗੇ ਜਾਵਾਂਗੇ। ਲਓ ਵੀ ਮਿੱਤਰੋ, ਆਹ ਆ ਗਿਆ ਪੁਆਇੰਟ, ਇੱਥੋਂ ਚੜ੍ਹਨਾ ਆਪਾਂ। ਦੇਖ ਲਓ ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਆਹ ਸਾਰਾ ਰਸਤਾ ਉਧਰ ਨੂੰ ਜਾ ਰਿਹਾ, ਇਹ ਆਪਾਂ ਨੇ ਚੜ੍ਹ ਕੇ ਉਧਰ ਨੂੰ ਜਾਣਾ। ਦੇਖੋ ਕਿੰਨਾ ਰਸ਼ ਆ। ਆਪਣੇ ਲੋਕ ਘੱਟ ਆਉਂਦੇ ਨੇ, ਸਾਊਥ ਸਾਈਡ ਦੇ ਲੋਕ ਜ਼ਿਆਦਾ ਆਉਂਦੇ ਨੇ ਟਰੈਕਿੰਗ ਕਰਨ ਵਾਸਤੇ। ਤੇ ਆਪਾਂ ਨੇ ਹੁਣ ਜਾਣਾ ਹੈ ਤੇ ਉਹ ਤੋਂ ਪਹਿਲਾਂ ਪਾਣੀ, ਇਹ ਨਦੀ ਹੈਗੀ ਆ, ਫਿਰ 10 ਕਿਲੋਮੀਟਰ ਤੱਕ ਆਪਾਂ ਨੂੰ ਪਾਣੀ ਨਹੀਂ ਮਿਲਣਾ। ਇਸ ਕਰਕੇ ਪਾਣੀ ਭਰ ਕੇ ਹੁਣ ਆਪਣਾ ਬਾਈ ਗਣੇਸ਼ ਆ ਰਿਹਾ ਇੱਧਰ, ਥੱਲੇ ਮੁੰਡੇ ਆਪਣੇ ਦੂਏ ਗਏ ਨੇ ਪਾਣੀ ਭਰਨ ਵਾਸਤੇ, ਮਾਖੇ ਵਰਗੇ, ਅਰਸ਼ ਵਰਗੇ, ਤੇ ਇੱਧਰ ਬਾਈ ਕੇਰਲਾ ਵਾਲੇ ਬੋਤਲਾਂ ਚੱਕੀ ਜਾਂਦੇ ਨੇ ਪਾਣੀ ਭਰਨ ਨੂੰ। ਚਲੋ ਚਲੋ, ਵਾਟਰ ਲੈ ਲਓ। ਇਹ ਵੀ ਚੱਲੇ ਪਾਣੀ ਭਰਨ ਵਾਸਤੇ ਤੇ ਉਹ ਬਾਕੀ ਦੀ ਟੀਮ ਖੜੀ ਆ ਆਪਣੀ ਉੱਪਰ। ਪਾਣੀ ਭਰ ਕੇ ਫੇਰ ਚੜ੍ਹਾਈ ਆਪਾਂ ਚੜਾਂਗੇ। ਚੋਬਰ ਨਦੀ ਚੋਂ ਪਾਣੀ ਭਰ ਕੇ ਵਾਪਸ ਆਉਂਦੇ ਹੋਏ ਟਰੈਕ ਤੇ ਜਾਣ ਵਾਸਤੇ। ਦੇਖੋ ਰੰਗ ਬਰੰਗੇ। ਤੇ ਆਹ ਮੁੰਡੇ ਦਾ ਆਪਣੇ ਦਾ ਹੈਗਾ ਅੱਜ ਜਨਮ ਦਿਨ, ਇਹ ਇਹਦਾ ਜਨਮ ਦਿਨ ਅੱਜ, ਤੇ ਆਪਾਂ ਨੇ ਚੋਟੀ ਤੇ ਮਨਾਉਣਾ ਹੈ। ਬਾਈ ਹੋਊ ਕੋਈ ਜਿਹੜਾ kashmir ਆ ਕੇ ਪਹਾੜਾਂ ਦਾ ਜਨਮ ਦਿਨ ਮਨਾਉਂਦਾ ਹੋਊ?
ਆਪਾਂ ਮਨਾਵਾਂਗੇ।
ਤੇਰਾ ਮਨਾਵਾਂਗੇ ਅਸੀਂ, ਦੇਖ ਲਾ ਕਿ ਨਹੀਂ ਬਾਈ ਅਰਸ਼?
ਹੈ ਬਾਈ।
ਇਹ ਕੋਈ kashmir ਆ ਕੇ ਜਨਮ ਦਿਨ ਮਨਾਉਂਦਾ ਚੋਟੀ ਤੇ? ਕਿ ਤੇਰਾ ਮਨਾਵਾਂਗੇ ਅਸੀਂ।
ਸਹੀ ਗੱਲ ਜਮਾ।
ਇਹ ਆ ਹੈਗਾ ਨਦੀ ਜਿਹਨੂੰ ਆਪਾਂ ਕ੍ਰਾਸ ਕਰਕੇ ਉੱਪਰ ਪਰਲੇ ਪਾਸੇ ਜਾਣਾ ਹੈ, ਪਰ ਉੱਥੇ ਨਦੀ ਦੇ ਵਿੱਚ ਪਾਣੀ ਆ ਤੇ ਇੱਥੇ ਵੀਰੇ ਗਲੇਸ਼ੀਅਰ ਆ, ਆਹ ਸਾਰੀ ਬਰਫ਼ ਆ ਉੱਥੇ, ਵੀਰੇ ਨਦੀ ਆ ਜਾਂਦੀ, ਪਾਣੀ ਆ ਜਾਂਦਾ, ਤਾਂ ਕਰਕੇ ਬਰਫ਼ ਦੇ ਉੱਪਰ ਦੀ ਆਪਾਂ ਕ੍ਰਾਸ ਕਰਕੇ ਅੱਗੇ ਇੱਧਰ ਨੂੰ ਜਾਵਾਂਗੇ ਉੱਪਰ ਤੱਕ। ਇਸ ਕਰਕੇ ਆਪਾਂ ਇੱਧਰ ਦੀ ਕ੍ਰਾਸ ਕਰਨਾ ਤਾਂ ਕਿ ਆਪਾਂ ਰਸਤਾ ਕ੍ਰਾਸ ਕਰ ਸਕੀਏ, ਨਹੀਂ ਫਿਰ ਆਪਾਂ ਨੂੰ ਪਾਣੀ ਵਿੱਚ ਦੀ ਲੰਘਣਾ ਪੈਣਾ ਸੀਗਾ। ਓਹੋ, ਸਲਿੱਪ ਸਲਿੱਪ ਜਮਾਂ ਹੀ ਬਾਈ ਤਿਲਕਣੀ ਹੋਈ ਪਈ ਆ ਨਾ। ਪਿੱਛੇ ਦੂਰ ਤੱਕ ਸਾਰੇ ਟਰੈਕਟਰ ਟਰੈਕਰ ਨੇ ਆਪਣੇ ਨਾਲ ਜਿਹੜੇ ਉੱਪਰ ਜਾਣੇ ਵਾਲੇ ਨੇ, ਤੇ ਆਹ ਜੰਮੀ ਹੋਈ ਬਰਫ਼, ਜਿਹਦੇ ਉੱਪਰ ਦੀ ਲੰਘ ਕੇ ਆਪਾਂ ਅੱਗੇ ਜਾਣਾ ਹੈ।
ਉਹ ਆਪਣੀ ਕੈਂਪ ਸਾਈਟ ਆ ਜਿੱਥੋਂ ਆਪਾਂ ਆਏ ਆ, ਤੇ ਇੱਥੋਂ ਸਾਰਾ ਰਸਤਾ ਚੱਲ ਕੇ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਤਾਂ ਗਲੇਸ਼ੀਅਰ ਦੇ ਉੱਪਰ ਦੀ ਲੰਘ ਕੇ ਫੇਰ ਪਹੁੰਚੇ ਆ। ਇੱਧਰ ਆਪਣੇ ਸਾਥੀ ਵੀ ਆ ਗਏ ਪਿੱਛੇ।
हाँ, बस लास्ट घोड़ा है, इसके पीछे चलिए। अभी तो फिर आ रहे उधर तक।
ਲਓ ਬਈ, ਜਾ ਰਹੇ ਆ ਆਪਾਂ ਆਪਣੇ ਅਗਲੇ ਕੈਂਪ ਵੱਲ ਨੂੰ, ਤੇ ਰਸਤੇ 'ਚ ਫੇਰ ਅੱਜ ਮੀਂਹ ਆ ਗਿਆ ਬਹੁਤ ਜ਼ਿਆਦਾ, ਤੇ ਉਹਦੇ ਕਰਕੇ ਇਹ ਦੇਖੋ ਬਾਈ ਸੁਖਬੀਰ ਇੱਧਰ ਕਿਵੇਂ ਬੈਠਾ। ਬਾਈ ਸੁਖਬੀਰ, ਦਿਖਾਈ ਮਾੜਾ ਜਿਹਾ ਮੂੰਹ। ਆਹ ਦੇਖ ਲਓ, ਜਮਾਂ ਹੀ ਲੁਕਿਆ ਬੈਠਾ, ਦੇਖ ਲਓ। ਇੱਧਰ ਬਾਕੀ ਪਾਰਟੀ ਬੈਠੀ ਆ ਆਪਣੀ। ਆਹ ਦੇਖੋ, ਤੇ ਆਹ ਬੈਠਾ ਮੁੰਡਾ ਆਪਣਾ ਜਨਮ ਦਿਨ ਵਾਲਾ, ਨੀਲੇ ਗੂੜੇ ਰਾਇਲ ਕਲਰ 'ਚ, ਅਰਸ਼ ਮਾਖਾ, ਤੇ ਉਹ ਬਾਈ ਆਪਣਾ ਮਿਹਰ ਸਿੰਘ। ਤੇ ਮੀਂਹ ਪੈ ਰਿਹਾ ਏ, ਤੇ ਸਾਹਮਣੇ ਨਾ ਉੱਥੇ ਜਿਹੜਾ ਆਹ ਪਹਾੜ ਦਿਖਦਾ, ਇਹ ਤੋਂ ਅੱਗੇ ਪਾਕਿਸਤਾਨ ਆ। ਆਹ ਪਹਾੜ ਤੋਂ ਅੱਗੇ ਜਿਹੜਾ ਨੰਗਾ ਪਰਬਤ ਕਹਿੰਦੇ ਨੇ, ਉਹ ਇਹ ਤੋਂ ਪਰਲੇ ਪਾਸੇ ਆ। ਬੱਦਲ ਹੋ ਗਏ, ਨਹੀਂ ਉਹ ਕਹਿੰਦੇ ਦਿਖਦਾ ਏ ਉੱਥੋਂ। ਦੇਖਦੇ ਆ ਜੇ ਧੁੱਪ ਨਿਕਲੂਗੀ ਫਿਰ ਦਿਖੂਗਾ। ਤੇ ਇਹ ਮਤਲਬ ਆਪਣਾ ਇੰਡੀਆ ਦਾ ਆਖਰੀ ਪਹਾੜ ਆ, ਉਹ ਤੋਂ ਅੱਗੇ ਪਾਕਿਸਤਾਨ ਆ ਜਾਂਦਾ ਹੈ। ਤੇ ਇੱਧਰ ਸਾਰੇ ਟਰੈਕਰ ਆ ਰਹੇ ਨੇ। ਮਾਹੌਲ ਗਹਿਮਾ ਗਹਿਮੀ ਵਾਲਾ। ਉੱਪਰੋਂ ਵੀ ਦੇਖਦੇ ਆ ਨਜ਼ਾਰਾ ਕਿਹੋ ਜਿਹਾ। ਪੂਰਾ ਮੇਲਾ ਲੱਗਿਆ ਪਿਆ। ਦੇਖੋ ਇੱਧਰ ਪੂਰਾ ਮੇਲਾ ਲੱਗਿਆ ਪਿਆ। ਇਹ ਗੜਸਰ ਤੋਂ ਹੁਣ ਨਿਕਲ ਕੇ ਆਪਾਂ ਅੱਗੇ ਸਤਸਰ ਵੱਲ ਨੂੰ ਜਾ ਰਹੇ ਹਾਂ। ਆਪਾਂ ਕ੍ਰਾਸ ਕਰਦੇ ਹਾਂ ਪਾਸ ਨੂੰ ਜਾਂ ਤੁਰਦੇ ਹਾਂ, ਰਸਤੇ ਦੇ ਵਿੱਚ ਇਦਾਂ ਦੇ ਛੋਟੇ ਛੋਟੇ ਢਾਬੇ ਮਿਲ ਜਾਂਦੇ ਨੇ ਜਿੱਥੇ ਤੁਹਾਨੂੰ ਚਾਹ ਪਾਣੀ ਮਿਲ ਜਾਂਦਾ। ਜਿੱਥੇ ਉੱਥੇ ਆਪਾਂ ਨੇ ਹੁਣ ਚਾਹ ਪੀਤੀ ਹੈ। ਗੜਸਰ ਤੋਂ ਚੱਲ ਕੇ ਅੱਗੇ ਆਪਾਂ ਸਤਸਰ ਜਾ ਰਹੇ ਹਾਂ, ਪਰ ਥੋੜਾ ਮਹਿੰਗਾ ਹੁੰਦਾ ਕਿਉਂਕਿ ਉਚਾਈ ਤੇ ਬਣਾਉਣਾ ਕਰਨਾ ਸਾਰਾ ਔਖਾ ਹੁੰਦਾ ਹੈ ਨਾ। ਤੇ ਚਾਹ ਦਾ ਕੱਪ ਆਪਾਂ ਨੂੰ ਮਿਲਿਆ ਇੱਥੇ 100 ਰੁਪਏ ਦਾ। ਪਰ ਹੁਣ ਚਲੋ ਇੰਨੀ ਉਚਾਈ ਤੇ ਪ੍ਰਬੰਧ ਕਰਨਾ ਹੀ ਬਹੁਤ ਔਖਾ ਹੈ, ਕਿਉਂਕਿ ਫੋਨ ਕਰਨ ਵਾਸਤੇ ਇਹਨਾਂ ਨੂੰ ਦੱਸਿਆ ਹੋਣਾ, ਆਹ ਪਹਾੜ ਉੱਪਰ ਚੜ੍ਹ ਕੇ ਇਹਨਾਂ ਨੂੰ ਫੋਨ ਕਰਨਾ ਪੈਂਦਾ। ਜੇ ਫੋਨ ਕਰਨਾ, ਸਮਾਨ ਲਿਆਉਣਾ, 40 ਕਿਲੋ ਸਮਾਨ ਦਾ ਇਹਨਾਂ ਨੂੰ 4000 ਰੁਪਏ ਖਰਚਾ ਪੈ ਜਾਂਦਾ ਹੈ। ਸੋ ਉਹਦੇ ਕਰਕੇ ਚਲੋ ਜੇ ਵੱਧ ਪੈਸੇ ਵੀ ਨੇ ਇੱਥੇ ਆਪਾਂ ਨੂੰ ਮਿਲ ਜਵੇ ਚਾਹ, ਉਹੀ ਬਹੁਤ ਆ। ਆਹ ਦੇਖੋ ਭੇਡਾਂ ਬੈਠੀਆਂ, ਇਹੀ ਸਰਵਾਈਵ ਕਰਦੀਆਂ ਨੇ ਪਹਾੜਾਂ ਦੇ ਵਿੱਚ। ਤੇ ਜਾਂ ਫਿਰ ਜਿਵੇਂ ਮਾਰੂਥਲ ਦਾ ਜਹਾਜ਼ ਊਂਠ ਆ, ਤੇ ਪਹਾੜਾਂ ਦੇ ਜਹਾਜ਼ ਨੇ ਆਹ ਖੱਚਰ, ਜਿਹੜੇ ਕਿ ਇੱਥੇ ਹਰੇਕ ਸਮਾਨ ਲਿਆਉਣ ਕਰਨ ਦਾ ਕੰਮ ਕਰਦੇ ਨੇ। ਤੇ ਆਹ ਹੁਣ ਟਰੈਕਰ ਜਿਹੜੇ ਜਾ ਰਹੇ ਨੇ ਸਤਸਰ ਲੇਕ ਵੱਲ।
ਗੜਸਰ ਤੋਂ। ਆਹ ਦੇਖੋ ਥੱਲੇ ਦੂਰ ਤੱਕ ਆ ਸਾਰੀਆਂ ਭੇਡਾਂ ਹੀ ਭੇਡਾਂ ਫਿਰਦੀਆਂ ਨੇ, ਦੇਖਦੇ ਚਿੱਟੀ ਚਿੱਟੀਆਂ ਛੋਟੀ ਛੋਟੀਆਂ, ਇਹ ਸਭ ਭੇਡਾਂ ਨੇ। ਆਹ ਦੇਖੋ, ਇਹ ਸਭ ਭੇਡਾਂ ਨੇ। ਮੀਂਹ ਹੋਣ ਕਰਕੇ ਆਪਾਂ ਇੱਥੇ ਖੜੇ ਵੇਟ ਕਰ ਰਹੇ ਆ। ਨਾਲ ਆ ਬਾਈ ਆਪਣੇ ਗਣੇਸ਼ ਤੇ ਨਾਲ ਆਪਣੇ ਸਾਥੀ ਉੱਧਰ ਬੈਠੇ ਨੇ ਪਰੇ, ਵੇਟ ਕਰ ਰਹੇ ਆ ਅੱਗੇ ਜਾਣ ਦਾ। ਗਣੇਸ਼, ਅੱਜ ਲੱਗਦਾ ਨਹੀਂ ਨਾ ਦਿਖੂ ਆਪਾਂ ਨੂੰ ਉਹ ਉਧਰ ਵਾਲਾ ਨੰਗਾ ਪਰਬਤ?
हाँ, K2 समिट।
आज तो नहीं दिखेगा।
थोड़ा सा दिख रहा है ना ऊपर।
कहाँ पे?
ये बादलों के बीच में, या वाइट बादल दिख रहा है ना?
हाँ हाँ हाँ, हाँ थोड़ा सा ना, थोड़ा हल्का सा दिख रहा है, ਹਾਂ, ਕਿਉਂਕਿ ਇਹ ਲਾਸਟ ਪਹਾੜ ਆ ਗਿਆ ਨਾ, ਇਹ ਤੋਂ ਬਾਅਦ ਪਾਕਿਸਤਾਨ ਆ ਤੇ ਬਿਲਕੁਲ ਆਪਾਂ ਬਾਰਡਰ ਦੇ ਨਾਲ ਨਾਲ ਫਿਰ ਰਹੇ ਹਾਂ।
उसके बीच में थोड़ा सा, हल्का सा। हाँ।
ਪਰ ਹੁਣ ਮੌਸਮ ਖਰਾਬ ਹੋ ਗਿਆ, ਜੇ ਧੁੱਪ ਨਿਕਲ ਆਵੇ ਤਾਂ ਜ਼ਰੂਰ ਹੋ ਸਕਦਾ ਕਿ ਆਪਾਂ ਨੂੰ ਦਿਖ ਜਵੇ। ਦੇਖਦੇ ਹਾਂ ਬਾਕੀ ਕਿਵੇਂ ਆ ਕਿਸਮਤ ਨਾ, ਜੁੜੇ ਰਹੋ ਵੀਡੀਓ ਦੇ ਨਾਲ।
ਮੈਂ ਵੀ ਆ ਰਿਹਾ ਹਾਂ ਬਣਾਏ।
ਗਿਆ। ਜਦੋਂ ਇਹ ਵੀਡੀਓ ਬਣਾਉਣੀ ਹੈ ਨਾ, ਖੁੱਲੇ ਵਿਊ ਦੀ ਫੋਨ ਟੇਢਾ ਕਰ ਲਿਆ ਕਰ, ਕਿਉਂਕਿ ਲੱਤਾਂ ਦਾ ਐਂਗਲ ਫਰੇਮ ਨਹੀਂਗਾ, ਉਹ ਪੂਰਾ ਪੂਰਾ ਹੁਣ ਤੁਰਦਾ ਦਿਖੂਗਾ ਇੱਥੇ ਜੇ ਵੀਡੀਓ ਦੇਖੂਗਾ।
ਹਾਂ ਹਾਂ।
ਟਰੈਕ ਆਪਣਾ ਜਿਹੜਾ ਇਹ ਚੱਲ ਰਿਹਾ KGL Kashmir Great Lake, ਇਹ ਤਕਰੀਬਨ ਮੀਂਹ ਵਿੱਚ ਚੱਲ ਰਿਹਾ, ਕਿਉਂਕਿ ਕੱਲ ਦਾ ਦਿਨ ਧੁੱਪ ਵਾਲਾ ਲੰਘਿਆ, ਉਹ ਤੋਂ ਪਹਿਲਾਂ ਵੀ ਪਰਸੋਂ ਮੀਂਹ ਪੈਂਦਾ ਸੀਗਾ। ਅੱਜ ਫੇਰ ਮੀਂਹ ਦੇ ਵਿੱਚ ਸਵੇਰੇ ਇੱਕ ਵਾਰ ਚਮਕਾਰਾ ਪਾ ਕੇ ਫੇਰ ਮੀਂਹ ਦੇ ਵਿੱਚ ਇਹ ਕੰਮ ਚੱਲ ਰਿਹਾ। ਤੇ ਵਿਊ ਦੇਖੋ ਇੱਧਰ ਕਿਆ ਸ਼ਾਨਦਾਰ ਨੇ ਸਾਈਡਾਂ ਤੇ।
बारिश है, बहुत मजा है।
बहुत बारिश है, बहुत बारिश, लेकिन धूप से तो अच्छी है। हाँ, ਮੌਸਮ ਵਧੀਆ ਹੋਇਆ, ਧੁੱਪ ਨਾਲੋਂ ਫਾਇਦਾ, ਬਟ ਮੀਂਹ ਥੋੜਾ ਤੰਗ ਕਰਦਾ। हेलो, कैसे हो?
हेलो,
कौन ट्रेन हो गया?
बढ़िया
ट्रेन कौन कर दिया? किसको ट्रेन कर रहे थे अभी?
ਕਿਵੇਂ?
बढ़िया, ਕਾਇਮ ਆ, ਘੈਂਟ ਕੰਮ।
ठीक है।
ਇਹ ਤਾਂ ਫੇਰ ਸਾਰਾ ਦਿਨ ਬਾਈ ਮੀਂਹ ਚ ਲੰਘ ਗਿਆ, ਬਟ ਹੁਣ ਆਪਾਂ ਪਹੁੰਚ ਗਏ ਆ ਉੱਥੇ ਜਿੱਥੇ ਕਿ ਆਪਣਾ ਕੈਂਪਿੰਗ ਪਲੇਸ ਆ ਅੱਜ ਦਾ। ਇਹ ਹੋਰ ਟੈਂਟ ਲੱਗੇ ਨੇ ਹੋਰ ਕੰਪਨੀਆਂ ਦੇ, ਆਸੇ ਪਾਸੇ ਖੁੱਲਾ ਗਰਾਊਂਡ ਆ ਤੇ ਆਪਣਾ ਟੈਂਟ ਹੈਗਾ ਅੱਗੇ। ਚੱਲਦੇ ਹਾਂ ਹੁਣ ਉੱਥੇ ਨੂੰ ਤੇ ਦੇਖਦੇ ਹਾਂ ਕਿੱਥੇ ਆ ਆਪਣੇ ਟੈਂਟ ਦੀ ਲੋਕੇਸ਼ਨ। ਅੱਜ ਦਾ ਵੀ ਟਰੈਕ ਮੀਂਹ 'ਚ ਲੰਘ ਗਿਆ ਸਾਰਾ। ਗੜਸਰ ਤੋਂ ਸਤਸਰ ਲੇਕ ਦਾ ਜਿਹੜਾ ਟਰੈਕ ਆ ਉਹ ਅੱਜ ਆਪਾਂ ਨੇ ਕਰਿਆ ਹੈ, ਪਰ ਟਰੈਕ ਅੱਜ ਵਾਲਾ ਵੀ ਸਾਰਾ ਮੀਂਹ 'ਚ ਲੰਘਿਆ। ਚਲੋ, ਮੀਂਹ ਦਾ ਫਾਇਦਾ ਹੈ ਕਿ ਗਰਮੀ ਤੋਂ ਬਚਾਅ ਹੋ ਜਾਂਦਾ, ਗਰਮੀ ਦਾ ਇਹ ਫਾਇਦਾ ਧੁੱਪ ਦਾ ਕਿ ਮੀਂਹ ਤੋਂ ਬਚਾਅ ਹੋ ਜਾਂਦਾ। ਸੋ ਮੌਸਮ ਦੋਹੇ ਚੰਗੇ ਨੇ। ਉਹ ਬੰਦਾ ਬੈਠਾ ਆਪਣੇ ਵਾਲਾ ਪਾਣੀ ਇਕੱਠਾ ਕਰਦਾ ਤੇ ਤਕਰੀਬਨ ਆਪਣਾ ਪਲੇਸ ਵੀ ਆਏ ਗਿਆ ਮੂਹਰੇ। ਆ ਗਏ ਆਪਣੇ ਟੈਂਟ ਜਿਹੜੇ ਕਿ ਹਲੇ ਲੱਗਣੇ ਨੇ। ਉਹ ਮੁੰਡਾ ਲਾਉਣ ਲੱਗਿਆ ਹੋਇਆ, ਇੱਕ ਟੈਂਟ ਲਾਤਾ, ਬਾਕੀ ਲੱਗਣੇ ਆ ਕਿਚਨ ਟੈਂਟ ਵਗੈਰਾ ਜਿਹੜੇ ਉਹ ਇਹਨਾਂ ਨੇ ਲਾ ਲਏ ਨੇ ਤੇ ਆਪਾਂ ਟਾਈਮ ਨਾਲ ਪਹੁੰਚ ਗਏ। बढ़िया बढ़िया, तुम बताओ, ठीक हो?
कहाँ ठीक यार, ये हाल देखो।
आज तो ऐसा ही रहा ना, बारिश बहुत रहा।
आज बहुत बुरा हाल हो गया।
सही है। हीरो पहुंच गए, बढ़िया रहा, गुड, अच्छा है, कंग्रेचुलेशन।
अच्छा है।
फाइनल स्टेप रह गया बस, कल का फाइनल स्टेप रह गया। इधर अपनी टीम सारी ਪਹੁੰਚ ਚੁੱਕੀ ਆ ਤੇ ਟੈਂਟ ਲਾਉਣ 'ਚ ਹੈਲਪ ਕਰਾ ਰਹੀ ਆ। ਬੈਠੋ ਬੈਠੋ ਵੀ ਦਮ ਲਓ। ਚਲੋ ਵੀ ਫਾਈਨਲ ਸਟੈਪ ਰਹਿ ਗਿਆ ਹੁਣ ਤੁਹਾਡਾ, ਇੱਕ ਮੈਚ ਹੋਰ ਰਹਿ ਗਿਆ, ਠੀਕ ਹੈ ਨਾ?
ਹਾਂ, ਹੁਣ ਤਾਂ ਲੈ ਲਿਆ ਕੰਮ।
ਲੈ ਲਿਆ ਕੰਮ ਹੁਣ ਤਾਂ ਕਰੀ ਮਹਾਰਾਜ।
ਬਿਲਕੁਲ ਜੀ ਬਿਲਕੁਲ।
ਫਾਈਨਲ ਸਟੈਪ ਰਹਿ ਗਿਆ ਇੱਕ ਬਸ। ਤੇ ਅੱਜ ਆਪਣੇ ਹੈਗੇ ਨੇ ਡੇਰੇ ਭਾਈ ਇੱਥੇ ਟੈਂਟ ਟੁੰਟ ਲੱਗਣ ਲੱਗੇ ਹੋਏ ਨੇ।
देख ये ना, मैंने नहीं लगाने दिया टेंट। बारिश हो रहा था, टेंट अंदर से गीला हो जाता, प्रॉब्लम हो जाती।
ਓਕੇ,
अभी आराम से लगाएंगे, कोई दिक्कत
ਹਾਂ ਸਹੀ ਬਾਤ ਹੈ। ਭਾਈ ਕਹਿੰਦਾ ਗੱਲ ਸਹੀ ਆ ਵੀ ਪਹਿਲਾਂ ਤਾਂ ਹੀ ਨੇ ਟੈਂਟ ਲਾਇਆ ਵੀ ਗਿੱਲਾ ਨਾ ਹੋ ਜਵੇ।
गिल्ला ना, अंदर से गीले हो जाते ना बारिश।
ਹਾਂ ਵੀ ਜਦੋਂ ਮੀਂਹ ਹਟ ਗਿਆ ਉਦੋਂ ਲਾਵਾਂਗੇ ਆਪਾਂ। ਨਾਲੇ ਕਿਹੜਾ ਕਾਹਲੀ ਸੀ ਕੋਈ, ਆਪਾਂ ਨੂੰ ਕਿਆ ਕਾਹਲੀ ਆ। ਆਰਾਮ ਨਾਲ ਚਿੱਲ ਕਰੋ, ਆਰਾਮ ਨਾਲ।
बंदे के लिए दुआ करना बस।
यारो सब दुआ करो, दिल से फरियाद करो, यारो तुम इसका साथ दो जरा। बच गया आज। चलो आज देखो, इसके बात सुनो मेरी, इसके बचने की पार्टी में और दूसरा बंदा कहाँ है, उस बंदे के बर्थडे की पार्टी आज इकट्ठी करेंगे, ठीक है। और जे हमने छोड़ लिया ना ऊपर की जगह, जे स्टेज होगी हमारी वो वाली, सब चार्ज है वहां पे ना, भंगड़ा होगा आज
साउंड वाउंड चार्ज करके रखना, भंगड़ा होगा बढ़िया।
ऊपर।
अच्छा भंगड़ा ना वो कल करेंगे लास्ट डे।
हाँ हाँ बिल्कुल, वहां पे ना वो उस ग्राउंड पे, ठीक है भाई जमील।
हाँ भाई मेरा केक बना देना, दारू की बोतल लेके पार्टी का।
हाँ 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 सही है सही है।
और जमील का जो इसने अपने दुख की कहानी सुनाई आपको, लड़की इसको छोड़ गई।
नहीं अच्छा आज सुनेंगे, आज सुनेंगे आज इसकी कहानी।
हाँ सुनो,
पैसा खा गई इसका। अच्छा और वो दिलजीत वाले गीत वाली बात होगी है ना।
ये भी ये वाला इसको टैक्स किधर है?
ओ हो हो हो, ओ जमील ਦਾ ਤਾਂ ਪੈਸਾ ਖਾ ਗਈਆਂ ਤੇ।
ਲਓ ਮਿੱਤਰੋ, ਇਹ ਹੋ ਗਿਆ ਸਾਡਾ ਲੰਚ ਟਾਈਮ। ਲੰਚ ਟਾਈਮ ਠੀਕ ਹੈ। ਕਿੰਨਵਾਂ ਦਿਨ ਹੋ ਗਿਆ? ਮੈਂ ਤਾਂ ਐਵੇਂ ਭੁੱਲ ਗਿਆ। चौथा। कौन सा दिन है आज भाई अपना?
आज हमारा चौथा दिन है।
चौथा दिन है, तो आप क्या कहना चाहेंगे?
बहुत एक्सपीरियंस बहुत अच्छा रहा। हमने धूप, गर्मी, सर्दी सब कुछ एक साथ देखा है और यहाँ जो भी हमें लोग मिले हैं बहुत सपोर्टिव है और एक दूसरे को बहुत कोऑर्डिनेट करते हुए चलते हैं।
लड़ते तो नहीं है?
नहीं, बिल्कुल नहीं, सब एकदम चिल करते हुए।
अच्छा, ओके।
काफी अच्छा एक्सपीरियंस।
स्लीपिंग बैग मिल जाता है हर टाइम पे?
नहीं, बहुत मुश्किल होती है स्लीपिंग बैग ढूंढने में, एक दूसरे के टेंट में ले जाते हैं।
अब नहीं मिलेगा। आप बताओ अंजलि, अंजलि आप बताओ कैसा रहा?
आज ही हमारा स्लीपिंग बैग खो गया। नहीं।
नहीं।
अंजलि फील करना ही बंद कर दिया अंजलि।
ਨਹੀਂ, ਠੀਕ ਹੈ, ਠੀਕ ਹੈ, ਬਹੁਤ ਵਧੀਆ। ਤੇ ਹੁਣ ਲੰਚ ਟਾਈਮ ਹੋ ਗਿਆ। ਵਧੀਆ ਸਾਥੀ ਨੇ ਸਾਰੇ ਆਪਣੇ ਪੰਜਾਬ ਵਾਲੇ, ਬੰਗਲੌਰ ਵਾਲੇ ਤੇ ਕੇਰਲਾ ਵਾਲੇ, ਤੇ ਵਧੀਆ ਚੱਲੀ ਜਾਂਦਾ ਸਿਸਟਮ ਬਾਈ। ਤੇ ਹੁਣ ਲੱਗਿਆ ਲੰਚ ਕਰਨ ਤੇ ਫਿਰ ਬਾਹਰ ਲਾਉਣੇ ਗੇੜੀ ਸ਼ੇੜੀ।
ਓਪਨ ਤੋਂ ਜ਼ਿਆਦਾ ਠੀਕ ਨਹੀਂ ਹੈ।
बताओ, ऐसे हाथ में ऐसे एक इस पे रख के खाओगे।
कागज पे इनके दस्तखत ले लो खाने के बाद।
ਹਾਂ, ਕਾਗਜ਼ ਵੇਲ ਕੇ ਦਸਤਖਤ ਲੈ ਲਓ।
अंगूठा लगा लो इनका।
ਹਾਂ ਬਾਈ ਸਿੱਧੂ, ਕੀ ਚੱਕਰ ਹੋ ਗਿਆ?
ਇਹ ਕਹਿੰਦੇ ਪੰਜਾਬੀਆਂ ਦਾ ਖੂਨ ਗਰਮ ਹੁੰਦਾ ਹੈ, ਸੱਚਮੁੱਚ ਹੀ ਗਰਮ ਹੈ।
ਹਾਂ ਹਾਂ ਹਾਂ,
ਥੱਲੇ ਚੱਪਲਾਂ, ਨਿੱਕਰ, ਠੀਕ ਹੈ, ਔਰ ਉੱਪਰ ਦੇ ਕੰਬਲ।
ਉੱਪਰ ਕੰਬਲ ਲਪੇਟਿਆ ਬਾਈ। ਮੈਂ ਕਿਹਾ ਥੱਲੇ ਚੱਪਲਾਂ ਤੇ ਕੱਛਾ, ਕੀ ਚੱਕਰ ਆ ਇਹ?
ਵਾਕਈ ਇਹਨਾਂ ਦੇ ਖੂਨ 'ਚ ਗਰਮੀ ਹੈ ਪੰਜਾਬੀਆਂ ਦੇ ਆਪਣੇ।
ਹਾਂ, ਤੇ ਥੱਲੇ ਉਹ ਕੀ ਚੱਕਰ ਆ
ਪੰਜਾਬੀਆਂ ਬਸ ਗਰਮੀ ਹੈ। ਐਵੇਂ ਵਾਇਰਲ ਕਰਦੇ ਬਾਹਰ।
ਹੈ ਬਾਈ? ਮੈਂ ਕਿਹਾ ਉਹ ਦੇਖ ਲਾ, ਬੰਦਾ ਕੰਬਲ ਲਪੇਟੀ ਫਿਰਦਾ ਏ, ਥੱਲੇ ਕੱਛਾ ਪਾਇਆ ਹੈ। ਸਿਰਾ ਹੀ ਗੱਲਬਾਤ ਆ।